Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, kudrat gyan channel ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਅੰਮ੍ਰਿਤ ਵੇਲੇ ਦੀ ਮਹਾਨਤਾ ਦੇ ਬਾਰੇ ਵਿੱਚ। ਜਿਹੜੀ ਵੀ ਸੰਗਤ ਇਹ ਵੀਡੀਓ ਦੇਖ ਰਹੀ ਹੈ, ਉਹਨਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ kudrat gyan channel ਨੂੰ ਸਬਸਕਰਾਈਬ ਜ਼ਰੂਰ ਕਰਿਓ ਤੇ ਵੀਡੀਓ ਅੱਗੇ ਵੀ ਜ਼ਰੂਰ ਭੇਜਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਅੰਮ੍ਰਿਤ ਵੇਲਾ ਸੰਗਤ ਜੀ, ਦਿਨ ਦੇ 24 ਘੰਟੇ ਹੁੰਦੇ ਹਨ, ਜਿਹਦੇ ਵਿੱਚ ਪਰਮਾਤਮਾ ਨੇ ਸਾਨੂੰ ਸੌਣ ਵਾਸਤੇ ਰਾਤ ਤੇ ਕੰਮ ਕਰਨ ਵਾਸਤੇ ਸਾਨੂੰ ਦਿਨ ਦਿੱਤਾ ਹੈ। ਅਸੀਂ ਹਰੇਕ ਚੀਜ਼ ਨੂੰ, ਕੰਮ ਨੂੰ, ਪੈਸੇ ਨੂੰ, ਕਮਾਈ ਨੂੰ, ਰੋਟੀ ਖਾਣ ਨੂੰ ਅਸੀਂ ਬਹੁਤ ਧਿਆਨ ਦਿੰਦੇ ਹਾਂ, ਪਰ ਕਈ ਵਾਰ ਬਹੁਤ ਸਾਡੇ ਨਾਲ ਇੱਦਾਂ ਦੇ ਸਾਡੇ ਵੀਰ ਜਾਂ ਭੈਣ ਨੇ ਜਿਹੜੇ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ। ਸੋ ਇਹ ਵੀਡੀਓ ਨੂੰ ਪੂਰਾ ਦੇਖਿਓ ਕਿ ਅੰਮ੍ਰਿਤ ਵੇਲਾ ਸੰਭਾਲਣਾ ਕਿਉਂ ਜ਼ਰੂਰੀ ਹੈ। ਜਿਹੜਾ ਵੀ ਇਨਸਾਨ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਦਾ ਹੈ, ਤਾਂ ਪਰਮਾਤਮਾ ਉਸ ਦੀ ਝੋਲੀ ਬਰਕਤਾਂ ਦੇ ਨਾਲ ਭਰ ਦਿੰਦੇ ਹਨ। ਜਿਹੜੀਆਂ ਚੀਜ਼ਾਂ ਨੂੰ ਦੁਨੀਆ ਤਰਸਦੀ ਹੈ, ਜਿਹੜੀਆਂ ਚੀਜ਼ਾਂ ਕਦੀ ਸੁਪਨੇ ਵਿੱਚ ਸੋਚੀਆਂ ਸਨ, ਪਰਮਾਤਮਾ ਉਹ ਆਪ ਆਵਾਜ਼ ਮਾਰ ਕੇ ਦਿੰਦੇ ਹਨ। ਸੰਗਤ ਜੀ, ਅੰਮ੍ਰਿਤ ਵੇਲਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸੰਭਾਲਣਾ। ਬਹੁਤ ਸਾਡੇ ਇੱਦਾਂ ਦੇ ਲੋਕ ਹਨ ਜਿਹੜੇ ਕਹਿੰਦੇ ਨੇ ਕਿ ਅਸੀਂ 11 ਵਜੇ ਤੋਂ ਜਾਂ 9 ਵਜੇ ਤੋਂ ਪਹਿਲਾਂ ਨਹੀਂ ਉੱਠਦੇ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਉਣੀ ਸੌਖੀ ਨਹੀਂ ਹੈ, ਕਿਉਂਕਿ ਆਪਦੇ ਮਨ ਨਾਲ ਲੜਨਾ ਪੈਂਦਾ ਹੈ, ਬਿਸਤਰੇ ਦੇ ਨਾਲ ਲੜਨਾ ਪੈਂਦਾ ਹੈ। ਜੇ ਕੋਈ ਵੀ ਇਨਸਾਨ ਇਹ ਸੋਚਦਾ ਹੈ ਕਿ ਮੈਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦਾ ਹਾਂ ਪਰ ਮੈਂ ਉੱਠ ਨਹੀਂ ਸਕਦਾ, ਤਾਂ ਉਹਨਾਂ ਨੇ ਕੀ ਕਰਨਾ ਹੈ? ਰਾਤ ਨੂੰ ਜਦੋਂ ਸੌਣਾ ਹੈ, ਕੀਰਤਨ ਸੋਹਿਲੇ ਦਾ ਜਾਪ ਕਰਨਾ ਹੈ ਤੇ ਉਸ ਤੋਂ ਬਾਅਦ ਸੌਣ ਲੱਗਿਆਂ ਸਤਿਗੁਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਅਸੀਂ ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹਾਂ ਪਰ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਤੁਸੀਂ ਆਪ ਸਹਾਈ ਹੋਵੋ, ਬਾਂਹ ਫੜ ਕੇ ਸਾਨੂੰ ਉਠਾਓ। ਸੰਗਤ ਜੀ, ਤੁਸੀਂ ਦੇਖਿਓ, ਤੁਹਾਨੂੰ ਸੱਚੀ ਇਸ ਤਰ੍ਹਾਂ ਲੱਗਣ ਲੱਗ ਜਾਏਗਾ ਕਿ ਤੁਹਾਨੂੰ ਕੋਈ ਆਪ ਉਠਾ ਰਿਹਾ ਹੈ। ਤੁਸੀਂ ਸੱਚ ਮੰਨਿਓ, ਇੱਕ ਵਾਰੀ ਜਾਗ ਤੁਹਾਡੀ ਜ਼ਰੂਰ ਖੁੱਲ੍ਹੇਗੀ ਤੇ ਉਸ ਵੇਲੇ ਤੁਸੀਂ ਇਹੀ ਕੋਸ਼ਿਸ਼ ਕਰਨੀ ਹੈ ਕਿ ਜਦੋਂ ਵੀ ਜਾਗ ਖੁੱਲ੍ਹੀ ਉਸ ਵੇਲੇ ਉੱਠ ਪੈਣਾ ਹੈ। ਇਹ ਨਹੀਂ ਸੋਚਣਾ ਕਿ ਮੈਂ 5 ਮਿੰਟ ਰੁਕ ਕੇ ਉੱਠ ਜਾਵਾਂਗਾ ਜਾਂ 10 ਮਿੰਟ ਉੱਠ ਕੇ ਰੁਕ ਜਾਵਾਂਗਾ।
ਬਹੁਤ ਸਾਡੇ ਇੱਦਾਂ ਦੇ ਵੀਰ ਜਾਂ ਭੈਣ ਨੇ ਜਿਨ੍ਹਾਂ ਨੇ ਅਲਾਰਮ ਲਾਇਆ ਹੁੰਦਾ ਹੈ 4 ਵਜੇ ਦਾ, ਫਿਰ 4:30 ਵਜੇ ਦਾ, ਫਿਰ 5 ਵਜੇ ਦਾ, ਅਤੇ ਉੱਠਦੇ ਉਹ 7 ਵਜੇ ਨੇ। ਉਹ ਕਿਉਂ ਐਂ ਹੁੰਦਾ ਹੈ? ਕਿਉਂਕਿ ਜਦੋਂ ਇੱਕ ਵਾਰੀ ਅਲਾਰਮ ਵੱਜਦਾ ਹੈ ਅਤੇ ਅਸੀਂ ਬੰਦ ਕਰਕੇ ਫਿਰ ਸੌ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਕਿ ਇੱਕ ਵਾਰੀ ਉੱਠ ਖੜ੍ਹੇ ਹਾਂ, 5 ਮਿੰਟ ਅੱਖਾਂ ਮੀਟ ਲਈਏ, ਅਸੀਂ ਫਿਰ ਠਹਿਰ ਕੇ ਉੱਠ ਜਾਵਾਂਗੇ। ਸੰਗਤ ਜੀ, ਜਿਹੜਾ ਕਿ ਬਿਲਕੁਲ ਗਲਤ ਹੈ। ਉਹ ਜਦੋਂ ਤੁਸੀਂ ਇੱਕ ਵਾਰ ਜਦੋਂ ਤੁਸੀਂ ਅੱਖਾਂ ਮੀਟ ਕੇ 5 ਮਿੰਟ ਲਈ ਸੌਂਦੇ ਹੋ ਤਾਂ ਫਿਰ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਸਵੇਰ ਦੇ 7 ਜਾਂ 8 ਵੱਜ ਚੁੱਕੇ ਹੁੰਦੇ ਹਨ। ਹੁਣ ਸੰਗਤ ਜੀ, ਅੰਮ੍ਰਿਤ ਵੇਲਾ ਕਦੋਂ ਸ਼ੁਰੂ ਹੁੰਦਾ ਹੈ? ਸੰਗਤ ਜੀ, ਮਹਾਂਪੁਰਖਾਂ ਦੇ ਅਕੋਰਡਿੰਗ, ਮਹਾਂਪੁਰਖ ਜਿਹੜੇ ਹੋਏ ਹਨ, ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਭਗਤੀ ਕੀਤੀ ਹੈ, ਪਰਮਾਤਮਾ ਦੇ ਨਾਲ ਜਿਨ੍ਹਾਂ ਨੇ ਸਿੱਧੀਆਂ ਗੱਲਾਂ ਕੀਤੀਆਂ ਹਨ, ਉਹਨਾਂ ਦੇ ਹਿਸਾਬ ਨਾਲ ਉਹ ਕਹਿੰਦੇ ਨੇ ਕਿ ਅੰਮ੍ਰਿਤ ਵੇਲਾ ਰਾਤ ਦੇ 12 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਹੁੰਦਾ ਹੈ। ਪਰ ਜਿਹੜੇ ਗ੍ਰਹਿਸਤੀ ਲੋਕ ਨੇ ਉਹਨਾਂ ਵਾਸਤੇ ਅੰਮ੍ਰਿਤ ਵੇਲਾ ਸਵੇਰੇ 3 ਵਜੇ ਤੋਂ ਲੈ ਕੇ 6 ਵਜੇ ਤੱਕ ਹੁੰਦਾ ਹੈ। ਸੰਗਤ ਜੀ, ਅੰਮ੍ਰਿਤ ਵੇਲੇ ਕੋਈ ਵੀ ਇਨਸਾਨ ਜਦੋਂ ਜਾਪ ਕਰਦਾ ਹੈ, ਤੁਸੀਂ ਨਿਤਨੇਮ ਕਰੋ, ਮੂਲ ਮੰਤਰ ਕਰੋ, ਸਵੇਰੇ 3 ਵਜੇ ਤੋਂ ਲੈ ਕੇ 4 ਵਜੇ ਤੱਕ ਬਹੁਤ ਬਦਲਾਵ ਆਉਂਦਾ ਹੈ। ਕਈ ਵਿਦਵਾਨ ਕਹਿੰਦੇ ਹਨ ਕਿ ਜਿਹੜੇ ਲੋਕ 2:30 ਵਜੇ ਤੋਂ ਲੈ ਕੇ 3:30 ਵਜੇ ਤੱਕ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਉਹਨਾਂ ਦੀ ਜ਼ਿੰਦਗੀ 'ਚ ਬਦਲਾਵ ਬਹੁਤ ਜ਼ਿਆਦਾ ਆਉਂਦਾ ਹੈ। ਸੰਗਤ ਜੀ, ਅੰਮ੍ਰਿਤ ਵੇਲਾ ਹੀ ਸਾਡੀ ਜ਼ਿੰਦਗੀ ਦਾ ਅਜਿਹਾ ਵੇਲਾ ਹੈ ਕਿ ਜਿਹੜਾ ਸਾਡੇ ਲਈ ਸਭ ਤੋਂ ਜ਼ਿਆਦਾ ਉੱਤਮ ਹੈ ਤੇ ਸਾਡੇ ਲਈ ਹੀਰਾ ਹੈ ਤੇ ਵਰਦਾਨ ਹੈ। ਬਾਕੀ ਸਾਰਾ ਸਮਾਂ ਇੱਕ ਜ਼ਹਿਰ ਦੇ ਸਮਾਨ ਹੈ। ਅੰਮ੍ਰਿਤ ਵੇਲੇ ਜਦੋਂ ਅਸੀਂ ਉੱਠ ਕੇ ਜਾਪ ਕਰਦੇ ਹਾਂ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਦੇ ਨਾਲ ਸਾਡਾ ਬਹੁਤ ਹੀ ਪਿਆਰਾ ਰਿਸ਼ਤਾ ਬਣ ਜਾਂਦਾ ਹੈ। ਬਾਬਾ ਜੀ ਆਪ ਸਾਰੀਆਂ ਬਰਕਤਾਂ ਦੇ ਨਾਲ ਝੋਲੀਆਂ ਭਰਦੇ ਹਨ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬਚਨ ਨੇ ਕਿ ਜੇ ਦਿਨ ਦੇ ਸਮੇਂ ਬਾਦਸ਼ਾਹ ਦੀ ਤਰ੍ਹਾਂ ਜਿਉਣਾ ਚਾਹੁੰਦਾ ਹੈ, ਜੇ ਦਿਨ ਦੇ ਸਮੇਂ ਬਾਦਸ਼ਾਹ ਬਣਨਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਭਾਵ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਦੇ ਅੱਗੇ ਭਿਖਾਰੀ ਬਣ ਜਾਇਆ ਕਰ। ਸੰਗਤ ਜੀ, ਅੰਮ੍ਰਿਤ ਵੇਲਾ ਬਰਕਤਾਂ ਹੀ ਨਹੀਂ, ਸਗੋਂ ਸਾਡੇ ਸਰੀਰ ਵਾਸਤੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਅਸੀਂ ਅੰਮ੍ਰਿਤ ਵੇਲੇ ਤੜਕੇ ਉੱਠ ਕੇ ਮੈਡੀਟੇਸ਼ਨ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਧਿਆਨ ਲਗਾਉਂਦੇ ਹਾਂ, ਤਾਂ ਸੰਗਤ ਜੀ, ਸਾਡੇ ਬ੍ਰੇਨ ਦੇ ਵਿੱਚੋਂ ਹਾਈਪੋਥੈਲਮਸ, ਪਿਚੂਟਰੀ ਗਲੈਂਡ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਕੈਮੀਕਲ ਰਿਲੀਜ਼ ਇਕੱਠੇ ਹੁੰਦੇ ਹਨ ਅਤੇ ਉਹ ਦਿਨ ਦੇ ਕਿਸੇ ਵੀ ਸਮੇਂ 'ਤੇ ਨਹੀਂ ਹੁੰਦੇ ਇਕੱਠੇ।
ਅੱਜ ਦੀ ਦੁਨੀਆ ਡਿਪਰੈਸ਼ਨ ਦੇ ਨਾਲ ਜੂਝ ਰਹੀ ਹੈ। ਇਹ ਡਿਪਰੈਸ਼ਨ ਅੱਜ ਹੀ ਕਿਉਂ ਹੋਇਆ ਹੈ? ਇਹ ਤਾਂ ਹੋਇਆ ਹੈ ਕਿਉਂਕਿ ਸਾਡਾ ਸੌਣਾ ਤੇ ਉੱਠਣਾ ਦੋਨੇ ਹੀ ਬਦਲ ਚੁੱਕੇ ਹਨ। ਇਹ ਦੋਨੇ ਸਮੇਂ ਹੀ ਬਦਲ ਚੁੱਕੇ ਹਨ। ਅਸੀਂ ਰਾਤ ਨੂੰ 12-12 ਵਜੇ ਤੱਕ ਸੌਂਦੇ ਨਹੀਂ। 12-12 ਵਜੇ ਤੱਕ ਸਾਡੀਆਂ ਫਿਲਮਾਂ ਚੱਲਦੀਆਂ ਨੇ, 12 ਵਜੇ ਤੱਕ, 1 ਵਜੇ ਤੱਕ ਸਾਡੀਆਂ ਪਾਰਟੀਆਂ ਚੱਲਦੀਆਂ ਨੇ ਤੇ ਸਵੇਰੇ 9 ਵਜੇ ਤੋਂ ਪਹਿਲਾਂ ਅਸੀਂ ਬਿਸਤਰਾ ਨਹੀਂ ਛੱਡਦੇ। ਸੂਰਜ ਪਹਿਲਾਂ ਉੱਠ ਖੜਦਾ ਹੈ ਤੇ ਅਸੀਂ ਬਾਅਦ ਵਿੱਚ ਉੱਠਦੇ ਹਾਂ। ਸੰਗਤ ਜੀ, ਜੇ ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਦਾ ਟਾਈਮ ਸਹੀ ਕਰ ਲਓ। ਰਾਤ ਨੂੰ ਸਹੀ ਟਾਈਮ 'ਤੇ ਪ੍ਰਸ਼ਾਦਾ ਛਕੋ ਤੇ ਸਹੀ ਟਾਈਮ 'ਤੇ ਸੌਣ ਦੀ ਕੋਸ਼ਿਸ਼ ਕਰੋ। 9 ਵਜੇ ਹੱਦ 9:30 ਵਜੇ ਲੇਟਣ ਦੀ ਕੋਸ਼ਿਸ਼ ਕਰੋ। ਅੱਖਾਂ ਮੀਟ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਧਿਆਨ ਧਰਦੇ, ਮੂਲ ਮੰਤਰ ਦਾ ਜਾਪ ਕਰਦੇ ਕਰਦੇ ਸਤਿਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਸੌਂ ਜਾਓ ਤੇ ਅੰਮ੍ਰਿਤ ਵੇਲੇ ਪਰਮਾਤਮਾ ਆਪਣੇ ਆਪ ਤੁਹਾਡੀ ਜਾਗ ਖੁਲਾ ਦੇਣਗੇ। ਤੁਹਾਡੇ ਸਰੀਰ ਦੇ ਵਿੱਚ ਹੋਏ ਜਿਹੜੇ ਅੰਮ੍ਰਿਤ ਵੇਲੇ ਕੈਮੀਕਲ ਰਿਲੀਜ਼ ਜਿਹੜੇ ਹੁੰਦੇ ਹਨ, ਉਹ ਤੁਹਾਨੂੰ ਡਿਪਰੈਸ਼ਨ ਤੋਂ ਮੁਕਤ ਕਰ ਦੇਣਗੇ। ਜੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰੂ ਜੀ ਦਾ ਜਾਪ ਕਰਕੇ ਤੁਸੀਂ ਆਪਦੇ ਘਰ ਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਸਰੀਰਕ ਜਿਹੜੇ ਦੁੱਖ ਨੇ ਉਹਨਾਂ ਦਾ ਨਾਸ ਹੋਏਗਾ, ਡਿਪਰੈਸ਼ਨ ਤੋਂ ਤੁਸੀਂ ਮੁਕਤ ਹੋ ਜਾਓਗੇ। ਇਹ ਡਿਪਰੈਸ਼ਨ ਅੱਜ ਦੇ ਦਿਨ ਦੇ ਵਿੱਚ ਹੀ ਕਿਉਂ ਇੰਨਾ ਵਧਿਆ ਹੈ? ਕਿਉਂਕਿ ਅਸੀਂ ਆਪਦਾ ਰੂਟੀਨ ਨਹੀਂ ਅਸੀਂ ਸਹੀ ਰੱਖ ਰਹੇ। ਅੱਜ ਤੋਂ 50 ਸਾਲ ਪਹਿਲਾਂ ਦੇ ਲੋਕ ਜਿਹੜੇ ਸਾਡੇ ਬਜ਼ੁਰਗ ਸੀ ਜਾਂ ਅੱਜ ਤੋਂ 20 ਸਾਲ ਤੱਕ ਪਹਿਲਾਂ ਦੇ ਹੀ ਲਾ ਲਓ, ਉਹਨਾਂ ਦੀ ਜ਼ਿੰਦਗੀ 'ਚ ਡਿਪਰੈਸ਼ਨ ਬਹੁਤ ਘੱਟ ਸੀ, ਕਿਉਂਕਿ ਉਸ ਟਾਈਮ 'ਤੇ ਘਰਾਂ ਵਿੱਚ ਡੰਗਰ ਪਸ਼ੂ ਰੱਖੇ ਹੁੰਦੇ ਸਨ, ਤਾਂ ਉਹਨਾਂ ਦੀ ਸਾਂਭ ਸੰਭਾਲ ਲਈ, ਉਹਨਾਂ ਦੀ ਧਾਰਾਂ ਕੱਢਣ ਵਾਸਤੇ ਅੰਮ੍ਰਿਤ ਵੇਲੇ ਲੋਕ ਆਮ ਕਰਕੇ ਉੱਠ ਜਾਂਦੇ ਸਨ। ਸੰਗਤ ਜੀ, ਇਹ ਪਰਮਾਤਮਾ ਵੱਲੋਂ ਬਖਸ਼ਿਆ ਹੋਇਆ ਟਾਈਮ ਹੈ। ਪੂਰੇ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਦਾ ਦਸਵੰਧ ਬਣਦਾ ਹੈ, ਜਿਹੜਾ ਕਿ ਸਾਨੂੰ ਪਰਮਾਤਮਾ ਨੂੰ ਦੇਣਾ ਚਾਹੀਦਾ ਹੈ। ਪਰ ਅਸੀਂ ਆਪਣੇ ਰੁਝੇਵਿਆਂ ਦੇ ਵਿੱਚ ਇੰਨੇ ਕੁ ਜ਼ਿਆਦਾ ਰੁੱਝ ਗਏ ਹਾਂ ਕਿ ਅਸੀਂ ਪਰਮਾਤਮਾ ਨੂੰ ਟਾਈਮ ਹੀ ਨਹੀਂ ਦਿੰਦੇ। ਸਾਨੂੰ ਸਭ ਕੁਛ ਚਾਹੀਦਾ ਹੈ, ਸਾਨੂੰ ਪੈਸਾ ਧੇਲਾ ਵੀ ਚਾਹੀਦਾ ਹੈ, ਉੱਚਾ ਸਟੈਂਡਰਡ ਵੀ ਚਾਹੀਦਾ ਹੈ, ਸਾਨੂੰ ਹਰ ਇੱਕ ਚੀਜ਼, ਦੁਨੀਆ ਦੇ ਸਾਰੇ ਪਦਾਰਥ ਚਾਹੀਦੇ ਹਨ, ਪਰ ਉਹ ਦੇਣੇ ਕਿਹਨੇ ਹਨ? ਉਸ ਅਕਾਲ ਪੁਰਖ ਵਾਹਿਗੁਰੂ ਨੇ। ਪਦਾਰਥ ਮੰਗਣ ਦੀ ਥਾਂ 'ਤੇ ਪਦਾਰਥ ਦੇਣ ਵਾਲਾ ਮੰਗਿਆ ਕਰੋ। ਤੁਸੀਂ ਦੇਖਿਓ, ਸੱਚੇ ਪਾਤਸ਼ਾਹ ਤੁਹਾਡੀਆਂ ਝੋਲੀਆਂ ਰਹਿਮਤਾਂ ਬਰਕਤਾਂ ਦੇ ਨਾਲ ਭਰ ਦੇਣਗੇ। ਸੋ ਜਿਨ੍ਹਾਂ ਨੇ ਵੀ ਕਦੀ ਵੀ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠੇ ਤਾਂ ਉਹ ਇਹ ਵੀਡੀਓ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਜਿਨ੍ਹਾਂ ਨੂੰ ਵੀ ਉਹ ਚਾਹੁੰਦੇ ਹਨ ਕਿ ਹਾਂ ਵੀ ਸਾਡੇ ਹੋਰ ਵੀ ਜਿਹੜੇ ਭੈਣ ਭਰਾ ਨੇ ਉਹਨਾਂ ਦੀ ਜ਼ਿੰਦਗੀ ਵਿੱਚ ਬਦਲਾਅ ਆਵੇ, ਉਹਨਾਂ ਨੂੰ ਵੀ ਨਾਲ ਅੰਮ੍ਰਿਤ ਵੇਲੇ ਦੇ ਜੋੜੋ। ਜਿੰਨਾ ਹੋ ਸਕਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਵੇਲੇ ਧਿਆਨ ਧਰੋ, ਮੈਡੀਟੇਸ਼ਨ ਕਰਿਆ ਕਰੋ, ਕਸਰਤ ਕਰਿਆ ਕਰੋ ਅੰਮ੍ਰਿਤ ਵੇਲੇ ਉੱਠ ਕੇ। ਤੁਸੀਂ ਦੇਖਿਓ ਤੁਹਾਡੀ ਜ਼ਿੰਦਗੀ 'ਚ ਬਹੁਤ ਸੁਧਾਰ ਹੋਏਗਾ। ਵੀਡੀਓ ਦੇ ਵਿੱਚ ਅੰਮ੍ਰਿਤ ਵੇਲੇ ਦੇ ਵਿਸ਼ੇ ਦੇ ਵਿੱਚ ਗੱਲ ਕਰਦੇ ਹਾਂ, ਜੇ ਦਾਸ ਤੋਂ ਕੋਈ ਗਲਤੀ ਹੋ ਗਈ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ ਤੋਂ ਖਿਮਾ ਦੇ ਜਾਚਕ ਹਾਂ, ਮਾਫ ਕਰ ਦੇਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ kudrat gyan channel ਨੂੰ ਸਬਸਕਰਾਈਬ ਜ਼ਰੂਰ ਕਰਨਾ ਤੇ ਅੱਜ ਤੋਂ ਹੀ ਆਪਣੇ ਆਪ ਨਾਲ ਪ੍ਰਣ ਕਰਿਓ ਕਿ ਅਸੀਂ ਅੰਮ੍ਰਿਤ ਵੇਲਾ ਕਦੀ ਨਹੀਂ ਖੁੰਝਾਵਾਂਗੇ ਤੇ ਆਪਦੇ ਸਤਿਗੁਰ ਸੱਚੇ ਪਾਤਸ਼ਾਹ ਦੀ ਹਾਜ਼ਰੀ ਜ਼ਰੂਰ ਭਰਾਂਗੇ। ਅਸੀਂ ਜਾਪ ਜ਼ਰੂਰ ਕਰਾਂਗੇ, ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਨਿਤਨੇਮ ਕਰੋ, ਵੱਧ ਤੋਂ ਵੱਧ ਗੁਰੂ ਘਰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।